ਸੈੱਲ ਘਟੇ ਵੇ ਸੀ, ਇਹ ਕਹਿੰਦੇ ਵੀ ਕੈਂਸਰ ਹੈ। ਚਲੋ ਡਰਿਆ ਪਰਿਵਾਰ, 5 ਲੱਖ ਰੁਪਈਆ ਇਹਨਾਂ ਦਾ ਜਿਹੜਾ ਕਾਰਡ ਦੇ ਵਿੱਚੋਂ ਚੱਲਿਆ, 6 ਲੱਖ ਰੁਪਈਆ ਊਂ ਭਰਾ ਲਿਆ। ਅੰਦਰੋਂ ਉਹੀ ਟੀਕਾ, ਉਹੀ ਸੇਮ ਸਾਲਟ 9700 ਰੁਪਈਏ ਦਾ ਇਹ ਦੇਣ, ਉਹੀ ਟੀਕਾ ਇਹ ਸਾਹਮਣੇ ਲੈ ਕੇ ਆਇਆ 2200 ਰੁਪਈਏ ਦਾ। ਤੁਸੀਂ ਦੇਖੋ ਕਿੱਡੀ ਵੱਡੀ ਲੁੱਟ ਹੈ। ਅੱਜ ਤੜਕੇ ਡਾਕਟਰ ਕੀ ਬੋਲਦਾ ਸੀ, ਤੁਸੀਂ ਮਾਫੀ ਮੰਗੋ, ਤੁਸੀਂ ਮੇਰਾ ਹਸਪਤਾਲ ਘੇਰਿਆ, ਮੇਰੀ ਬਦਨਾਮੀ ਕੀਤੀ ਹੈ, ਵੀ ਮੈਂ ਤਾਂ ਮੈਡੀਕਲ ਆਪਣਾ ਬੋਰਡ ਬਣਾਉਣ ਨੂੰ ਤਿਆਰ ਹਾਂ।
ਸਾਡੇ ਕੋਲ ਸਾਰੀਆਂ ਰਿਪੋਰਟਾਂ ਮੌਜੂਦ ਹੈ, ਕੋਈ ਵੀ ਬੋਰਡ ਬਣਾ ਕੇ ਇਸ ਦੀ ਕਾਰਵਾਈ ਕੀਤੀ ਜਾ ਸਕਦੀ ਹੈ।
ਹੁਣ ਲੋਕ ਇਕੱਠੇ ਹੋ ਗਏ, ਹੁਣ ਉਹੀ ਧੌਣ ਚੋਂ ਕਿੱਲਾ ਨਿਕਲ ਗਿਆ। ਇੱਕ ਨੂੰ ਪੁੱਛਿਆ, ਉਹ ਕਹਿੰਦਾ ਹੈ ਤਾਂ ਮੇਰਾ ਮਿੱਤਰ ਹੈ, ਪਰ ਹੈ ਮਹਾ ਕਰਪਟ ਹੈ, ਚੋਰ ਹੈ। ਦੂਜੇ ਨੂੰ ਪੁੱਛਿਆ, ਉਹ ਵੀ ਕਹਿੰਦਾ ਚੋਰ ਹੈ। ਤੀਜੇ ਨੂੰ ਪੁੱਛਿਆ, ਉਹ ਗੱਲ ਥੋੜੀ ਜਿਹੀ ਮਲਮੀ ਜੀ ਕਰ ਗਿਆ। ਮੈਨੂੰ ਸਾਫ਼ ਹੋ ਗਿਆ, ਮੈਂ ਕਿਹਾ ਬੰਦਾ ਚੋਰ ਆ। ਹੁਣ ਜੇ ਇਹਦੇ ਨਾਲ ਦੇ ਡਾਕਟਰ ਦੇ ਮਿੱਤਰ ਇਹ ਕਹੀ ਜਾਂਦੇ ਵੀ ਚੋਰ ਆ ਤੇ ਲਟੇਰਾ, ਤੇਰਾ ਮਤਲਬ ਕਿੱਡੀ ਵੱਡੀ ਲੁੱਟ ਕਰ ਵੀ ਲੱਖਾ ਡਾਕਟਰਾਂ ਤੋਂ ਪੈਸੇ ਲੈਂਦਾ। ਮੈਂ ਨਾ ਉਹਨੂੰ 5 ਪੈਸੇ ਸਾਬਤ ਕਰੇ। ਜੇ ਮੈਂ ਪੈਸੇ ਲੈਂਦਾ ਹੋਵਾਂ, ਮੈਂ ਕਹਾਂ ਵੀ ਦਿੱਲੀ ਹਾਰਟ ਵਾਲਾ ਚੋਰ ਆ, ਲਟੇਰਾ। ਦਿੱਲੀ ਹਾਰਟ ਵਾਲੇ ਤੋਂ ਮੈਂ 1.5 ਲੱਖ ਰੁਪਇਆ ਵਾਪਸ ਕਰਾ ਕੇ ਗਿਆ ਸੀ। ਇੱਕ ਜਿਹਨੇ ਮੇਰੇ ਤੇ ਪਰਚਾ ਕਰਾਇਆ 90,000 ਮੈਂ ਉਦੋਂ ਵਾਪਸ ਕਰਾਇਆ ਕਿਸੇ ਬੰਦਿਆਂ ਦਾ। ਮੈਂ ਕਹਿੰਦਾ ਲਟੇਰੇ ਆ। ਆਮ ਮਾਤੜ ਨੂੰ ਤਾਂ ਪਤਾ ਨਹੀਂ ਲੱਗਦਾ ਵੀ ਕੀ ਲੁੱਟੀ ਜਾਂਦਾ, ਲਿਆ ਲਿਆ ਰੁਪਈਏ ਝੋਲੇ ਭਰ ਭਰ ਦੇਈ ਜਾਂਦਾ। ਇਹ ਨਾਲੇ ਤਾਂ ਬੰਦਾ ਮਰਵਾ ਲੈਂਦਾ, ਨਾਲੇ ਘਰ ਉਜਾੜ ਲੈਂਦਾ। ਹੁਣ ਤਾਂ ਇਮਾਨਦਾਰਾਂ ਦੀ ਸਰਕਾਰ ਆ, ਕੱਟੜਾਂ ਦੀ ਸਰਕਾਰ ਆ ਇਮਾਨਦਾਰਾਂ ਦੀ, ਹੁਣ ਤਾਂ ਕੁਛ ਕਰ ਦੇਣਾ ਕਿ ਗੱਲਾਂ ਹੀ ਨੇ, ਇਹ ਤਾਂ ਉਦੋਂ ਵੀ ਵੱਧ ਗਿਆ। ਬਹੁਤ ਹੀ ਇਹਨਾਂ ਦੇ ਲਟੇਰੇ ਤੇ ਡਾਕੂ ਨੇ ਜਿਹੜੇ ਲੁੱਟ ਰਹੇ ਨੇ ਲੋਕਾਂ ਨੂੰ, ਡਾਕੇ ਮਾਰ ਰਹੇ ਲੋਕਾਂ ਦੀਆਂ ਜੇਬਾਂ ਦੇ ਉੱਤੇ। ਉਹਨਾਂ ਨੂੰ ਨੱਥ ਕੌਣ ਪਾਊਗਾ? ਪਰਚੀ ਦਾ ਰੇਟ ਕਿਉਂ ਨਹੀਂ ਤੈਅ ਹੁੰਦਾ? ਇਹਨਾਂ ਦਾ ਜਿਹੜਾ ਆਪਣਾ ਕਮਰੇ ਦਾ ਬੈੱਡ ਦਾ ਰੇਟ ਕਿਉਂ ਨਹੀਂ ਤੈਅ ਹੁੰਦਾ? ਦਵਾਈਆਂ ਦੇ ਰੇਟ ਕਿਉਂ ਨਹੀਂ ਤੈਅ ਹੁੰਦੇ?
ਡਾਕਟਰ ਨੂੰ ਰੱਬ ਦਾ ਰੂਪ ਕਿਹਾ ਜਾਂਦਾ ਆ, ਪਰ ਅੱਜ ਡਾਕਟਰ ਦੇ ਹਸਪਤਾਲ ਦੇ ਅੱਗੇ ਧਰਨਾ ਲੱਗਾ ਹੋਇਆ। ਧਰਨਾ ਕਿਸ ਦੇ ਕਰਕੇ ਆ ਕਿ ਡਾਕਟਰ ਦੇ ਵੱਲੋਂ ਜਾਅਲੀ ਕੈਂਸਰ ਜਿਹੜੀ ਹੈਗਾ ਕੈਂਸਰ ਦੀ ਬਿਮਾਰੀ ਦੱਸ ਕੇ ਲੱਖਾਂ ਰੁਪਏ ਜਿਹੜੇ ਆ ਉਹ ਠੱਗੇ ਗਏ। ਪਰਿਵਾਰ ਵੀ ਸਾਡੇ ਨਾਲ, ਲੱਖਾ ਸਿੰਘ ਸਿਧਾਣਾ ਵੀ ਸਾਡੇ ਨਾਲ। ਸਾਡੇ ਵੀ ਅੱਗੇ ਆ ਜਾਓ। ਸਭ ਤੋਂ ਪਹਿਲਾਂ ਤਾਂ ਮੈਂ ਇਹੀ ਸਵਾਲ ਲੈਣਾ ਚਾਹੂੰਗਾ ਕਿ ਬਾਈ ਡਾਕਟਰ ਨੂੰ ਰੱਬ ਦਾ ਰੂਪ ਕਿਹਾ ਜਾਂਦਾ, ਪਰ ਜੋ ਕਹਾਣੀ ਇਸ ਡਾਕਟਰ ਦੀ ਸਾਹਮਣੇ ਹੈ, ਕੀ ਕਹੋਗੇ?
ਇੱਕ ਤਾਂ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ। ਚੰਗੇ ਵੀ ਆ ਜਿਨ੍ਹਾਂ 'ਚ ਇਨਸਾਨੀਅਤ ਜਿਉਂਦੀ ਆ, ਜਿਹੜੇ ਹਿਆ ਦਇਆ ਕਰਦੇ ਆ, ਇਲਾਜ ਵੀ ਜਿਹੜੇ ਫ੍ਰੀ ਵੀ ਮੁਫਤ ਵੀ ਕਰ ਦਿੰਦੇ ਨੇ, ਹਨਾ। ਉਹ ਦੇਖਦੇ ਆ ਬੰਦਾ ਵੀ ਕਿੰਨੇ ਕੁ ਜੋਗਰਾ। ਪਰ ਕਈ ਡਾਕਟਰ ਰੱਬ ਨਹੀਂ ਕਸਾਈ ਬਣੇ ਪਏ ਆ, ਜਿਹੜੇ ਗਲ ਵੱਢਣ ਨੂੰ ਮਿੰਟ ਲਾਉਂਦੇ ਆ। ਉਹ ਨਹੀਂ ਦੇਖਦੇ ਵੀ ਬੰਦਾ ਗੁੰਜਾਇਸ਼ 'ਚ ਹੈਗਾ, ਪੈਸੇ ਭਰ ਸਕਦਾ ਨਹੀਂ ਭਰ ਸਕਦਾ। ਅਸਲ ਇਹ ਧੰਦਾ ਨਹੀਂ, ਇਹ ਇੱਕ ਸੇਵਾ ਨਹੀਂ ਰਿਹਾ, ਇਹ ਇੱਕ ਬਹੁਤ ਵੱਡਾ ਮਾਫੀਆ ਬਣ ਗਿਆ। ਮੈਂ DMC ਲੁਧਿਆਣੇ ਦਾਖਲ ਰਿਹਾ, ਜਦੋਂ ਮੇਰੇ ਗੋਲੀਆਂ ਲੱਗੀਆਂ ਤਾਂ ਮੇਰੇ ਨਾਲ ਇੱਕ ਟੀਕਾ ਲੱਗਦਾ ਹੁੰਦਾ ਸੀਗਾ, ਤਾਂ ਉਹ ਟੀਕਾ ਅੰਦਰੋਂ ਲੱਗਦਾ ਸੀ 5500 ਰੁਪਏ ਦਾ। ਅਸੀਂ ਉਹ ਟੀਕਾ ਬਾਹਰੋਂ ਲਿਆਂਦਾ, ਬਾਹਰੋਂ ਲਿਆਂਦਾ ਤਾਂ ਉਹ ਟੀਕਾ 1200 ਰੁਪਏ ਦਾ। ਅੰਦਰ ਲਿਆਂਦਾ, ਡਾਕਟਰ ਕਹਿੰਦੇ ਇਹ ਨਹੀਂ ਲੱਗਣਾ, ਅੰਦਰੋਂ ਲੈਣਾ ਪੈਣਾ, ਅੰਦਰਲੇ ਤੇ ਮੋਹਰ ਲੱਗੀ ਹੁੰਦੀ ਆ। ਹੁਣ ਤੁਸੀਂ ਦੇਖੋ ਵੀ ਇੱਕ ਇੱਕ ਟੀਕੇ ਮਗਰ ਕਿੱਡੀ ਕਿੱਡੀ ਲੁੱਟ ਹੈ, ਉਹ ਵੀ ਇਹੋ ਜਿਹੇ ਹਸਪਤਾਲਾਂ ਦੇ ਵਿੱਚ। ਹੁਣ ਇਹ ਪਰਿਵਾਰ ਖੜਾ, ਇਹ ਬੱਚਾ ਖੜਾ, ਇਹਦਾ ਇਲਾਜ ਇੱਥੇ ਇਹਨਾਂ ਨੇ ਦਾਖਲ ਕਰਾਇਆ, ਸੈੱਲ ਘਟੇ ਵੇ ਸੀ, ਇਹ ਕਹਿੰਦੇ ਵੀ ਕੈਂਸਰ ਹੈ। ਚਲੋ ਡਰਿਆ ਪਰਿਵਾਰ, 5 ਲੱਖ ਰੁਪਈਆ ਇਹਨਾਂ ਦਾ ਜਿਹੜਾ ਕਾਰਡ ਦੇ ਵਿੱਚੋਂ ਚੱਲਿਆ, 6 ਲੱਖ ਰੁਪਈਆ ਊਂ ਭਰਾ ਲਿਆ। ਬਾਈ ਪੈਲੀ ਹੈ ਕੋਈ ਕੋਲੇ? ਇੱਕ ਮਤਲਬ ਕਿ ਇੱਕ ਓਰਾ ਪੈਰੀ ਪੈਲੀ ਬੰਦਿਆਂ ਕੋਲੇ ਹੈ ਨਹੀਂ। ਹੁਣ ਇਹ ਕਹਿੰਦੇ ਵੀ ਚਲੋ ਅਸੀਂ ਸਹਿਮਤ ਹੋ ਗਏ ਤੁਹਾਡੇ ਨਾਲ ਵੀ ਠੀਕ ਆ, ਤੁਸੀਂ ਕਹਿੰਦੇ ਵੀ ਭਾਈ ਜਵਾਕ ਨੂੰ ਕੈਂਸਰ ਸੀਗਾ ਤੇ ਅਸੀਂ ਠੀਕ ਕਰਤਾ, ਹੁਣ ਰਿਪੋਰਟਾਂ ਨੈਗੇਟਿਵ ਆ ਗਈਆਂ। ਪਰ ਸਭ ਤੋਂ ਵੱਡਾ ਸਵਾਲ ਮੈਂ ਇਹ ਕਹਿਣਾ ਚਾਹੁੰਦਾ, ਤੁਹਾਡੇ ਸਾਹਮਣੇ ਬਿਲਕੁਲ ਆਪਣੇ ਪਿਛਲੇ ਪਾਸੇ ਆਸ਼ਾ ਮੈਡੀਕਲ ਹਾਲ ਆ, ਤੁਸੀਂ ਜਾ ਕੇ ਵੀ ਪੁੱਛਿਓ ਤੋਂ, ਆਹ ਖੜਾ ਬਾਈ, ਅੰਦਰੋਂ ਉਹੀ ਟੀਕਾ, ਉਹੀ ਸੇਮ ਸਾਲਟ, 9700 ਦਾ, 9700 ਰੁਪਈਏ ਦਾ ਇਹ ਦੇਣ, ਉਹੀ ਟੀਕਾ ਇਹ ਸਾਹਮਣੇ ਲੈ ਕੇ ਆਇਆ 2200 ਰੁਪਈਏ ਦਾ। ਤੁਸੀਂ ਦੇਖੋ ਕਿੱਡੀ ਵੱਡੀ ਲੁੱਟ ਹੈ। ਕੀ ਇਸ ਗੱਲ ਦਾ ਜਵਾਬ ਡਾਕਟਰ ਦੇ ਸਕਦਾ, ਹਸਪਤਾਲ ਵਾਲੇ ਦੇ ਸਕਦੇ ਆ? ਹੁਣ ਇਹ ਜਿਹੜਾ ਓਹਲਾ ਜਾਂ ਲੁੱਟ ਹੈ, ਹੁਣ ਇਹ ਕਿਵੇਂ ਬੰਦਾ ਬਰਦਾਸ਼ਤ ਕਰੂਗਾ ਯਾਰ? ਚਲੋ ਮੰਨ ਲਓ, ਮੈਂ ਕਹਿੰਦਾ ਜਿਹੜੇ ਬੰਦੇ ਨੇ 2200 ਦਾ ਟੀਕਾ ਦਿੱਤਾ ਉਹਨੇ ਵੀ ਤਾਂ 2-400 ਕਮਾਇਆ ਹੋਊਗਾ ਨਾ। ਚੌਗੁਣਾ ਚੌਗੁਣਾ ਰੇਟ ਇਹਦਾ। ਇੱਥੋਂ ਤੱਕ ਮੈਂ ਸੁਣਿਆ ਕਈ ਡਾਕਟਰਾਂ ਤੋਂ, ਜਿਹੜੇ ਚੰਗੇ ਡਾਕਟਰ ਆ ਉਹ ਦੱਸਦੇ ਆ, ਕਹਿੰਦੇ ਕੈਂਸਰ ਦੀ ਦਵਾਈ 'ਚ ਐਡਾ ਵੱਡਾ ਓਹਲਾ ਹੈ, ਜੇ 5000 ਦਾ ਟੀਕਾ ਨਾ ਤਾਂ ਭਾਵੇਂ 1.5 ਲੱਖ ਭਾਵੇਂ 2 ਲੱਖ ਦਾ ਕਹਿ ਕੇ ਲਾ ਦੇਣਾ। ਬੰਦਾ ਡਰਿਆ ਹੀ ਇੰਨਾ ਹੁੰਦਾ, ਉਹ ਕਹਿੰਦਾ ਯਾਰ ਆਪਣਾ ਜਵਾਕ, ਕੋਈ ਬੰਦਾ ਬਿਮਾਰ ਆ, ਕੋਈ ਬੰਦਾ ਬਿਮਾਰ ਆ, ਕੋਈ ਬੁੜੀ ਬਿਮਾਰ ਆ, ਵੀ ਬਚਾ ਲਓ ਇੱਕ ਵਾਰੀ, ਕੋਈ ਗੱਲ ਨਹੀਂ, ਘਰ ਲੱਗਦਾ ਲੱਗ ਜਾਣ ਦੇ। ਪਰ ਯਾਰ ਆਪਾਂ ਇਸ ਤਰੀਕੇ ਨਾਲ ਲੁੱਟ ਹੋ ਰਹੀ ਆ। ਜਿਵੇਂ ਇੱਥੇ ਮੈਂ ਪਹਿਲਾਂ ਕਿਹਾ ਕਿ ਹਰ ਤਰ੍ਹਾਂ ਦਾ ਮਾਫੀਆ ਸਰਗਰਮ ਆ, ਇਹ ਪਹਿਲੀਆਂ ਸਰਕਾਰਾਂ ਵਾਲੇ ਵੀ ਸਰਗਰਮ ਸੀ, ਅੱਜ ਉਦੋਂ ਜ਼ਿਆਦਾ ਹੋ ਗਿਆ। ਨੱਥ ਪਾਉਣ ਦੀ ਲੋੜ ਆ ਇਹਨਾਂ ਨੂੰ। ਹੁਣ ਆਪਾਂ ਗੱਲ ਹੋਰ ਮਾਫੀਆ ਦੀ ਗੱਲ ਕਰਦੇ ਹਾਂ, ਇੱਥੇ ਭੂ ਮਾਫੀਆ ਹੋਵੇ, ਚਾਹੇ ਕੋਈ ਰੇਤ ਮਾਫੀਆ, ਚਾਹੇ ਕੋਈ ਟਰਾਂਸਪੋਰਟ ਮਾਫੀਆ, ਕਿੰਨੇ ਤਰ੍ਹਾਂ ਦੇ ਮਾਫੀਆ ਜਿਨ੍ਹਾਂ ਨੇ ਪੰਜਾਬ ਦਾ ਮੁੱਖ ਮੰਤਰੀ ਗੱਲ ਕਰਦਾ ਰਿਹਾ। ਜਿਹੜਾ ਆਹ ਮਾਫੀਆ ਡਾਕਟਰਾਂ ਦਾ, ਮੈਂ ਫੇਰ ਕਹਿੰਦਾ ਵੀ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਆ, ਬਹੁਤ ਚੰਗੇ ਡਾਕਟਰ ਵੀ ਹੈਗੇ, ਇਮਾਨਦਾਰ ਵੀ, ਆਪਣੀ ਨੇਕ ਨੀਤੀ ਨਾਲ ਵੀ ਕੰਮ ਕਰਦੇ ਆ, ਪਰ ਬਹੁਤੇ ਇਹਨਾਂ ਦੇ ਲੁਟੇਰੇ ਦੇ ਡਾਕੂ ਨੇ ਜਿਹੜੇ ਲੁੱਟ ਰਹੇ ਨੇ ਲੋਕਾਂ ਨੂੰ, ਡਾਕੇ ਮਾਰ ਰਹੇ ਲੋਕਾਂ ਦੀਆਂ ਜੇਬਾਂ ਦੇ ਉੱਤੇ। ਉਹਨਾਂ ਨੂੰ ਨੱਥ ਕੌਣ ਪਾਊਗਾ? ਇਹਨਾਂ ਦੇ ਜਿਹੜੇ ਤੈਅ ਨੇ, ਮੰਨ ਲਓ ਕੋਈ ਪਰਚੀ ਦਾ ਰੇਟ ਕਿਉਂ ਨਹੀਂ ਤੈਅ ਹੁੰਦਾ, ਇਹਨਾਂ ਦਾ ਜਿਹੜਾ ਆਪਣਾ ਕਮਰੇ ਦਾ ਬੈੱਡ ਦਾ ਰੇਟ ਕਿਉਂ ਨਹੀਂ ਤੈਅ ਹੁੰਦਾ, ਦਵਾਈਆਂ ਦੇ ਰੇਟ ਕਿਉਂ ਨਹੀਂ ਤੈਅ ਹੁੰਦੇ? ਆਪਣੀ ਮਨਮਰਜ਼ੀ ਦੀ ਦਵਾਈ ਇਹ ਲਿਖਦੇ, ਆਪਣੀ ਮਨਮਰਜ਼ੀ ਦੀ ਇਹ ਰੇਟ ਲਾਉਂਦੇ ਨੇ। ਅੱਛਾ ਹੋਰ ਦੇਖੋ, ਹਰ ਹਸਪਤਾਲ ਦੇ ਵਿੱਚ ਅੰਦਰ ਹੀ ਦੁਕਾਨ ਹੈ ਦਵਾਈਆਂ ਦੀ, ਵੀ ਬੰਦੇ ਨੂੰ ਕਿਸੇ ਪਾਸੋਂ ਨਿਕਲਣ ਨਹੀਂ ਆਪਾਂ ਦੇਣਾ। ਦਵਾਈ ਵੀ ਉੱਥੋਂ ਹੀ ਲਿਖਣੀ ਆ, ਉਹ ਜਿਹੜੀ ਮਿਲਣੀ ਵੀ ਉੱਥੋਂ ਹੀ ਹੈ ਤੇ ਲਾਉਣੀ ਵੀ ਉਹੀ ਹੈ ਤੇ ਮਹਿੰਗੀ ਲਾਉਣੀ ਹੈ। ਸੋ ਇਸ ਕਰਕੇ ਇਹ ਲੁੱਟ ਜਿਹੜੀ ਹੋ ਰਹੀ ਆ ਲਗਾਤਾਰ, ਪਰ ਸਾਡੇ ਲੋਕ ਵੀ ਚੁੱਪ ਨੇ। ਆਪਾਂ ਕਿਹੜਾ ਬੋਲਦੇ ਆ, ਆਪਾਂ ਵਿਰੋਧ ਨਹੀਂ ਕਰਦੇ। ਚਲੋ ਤਾਂ ਇਹਦਾ ਬੰਦਾ ਇਹ ਖੁਦ ਹੀ ਬਾਈ RMP, ਇਹ RMP doctor ਆ, ਇਹਨੂੰ ਥੋੜ੍ਹੀ ਮੋਟੀ ਜਿਹੜੀ ਸਮਝ ਸੀਗੀ, ਇਹਨੇ ਰੌਲਾ ਗੋਲਾ ਪਾ ਲਿਆ। ਆਮ ਮਾਤੜ ਨੂੰ ਤਾਂ ਪਤਾ ਨਹੀਂ ਲੱਗਦਾ ਵੀ ਕੀ ਲੁੱਟੀ ਜਾਂਦਾ, ਲਿਆ ਲਿਆ ਰੁਪਈਏ ਝੋਲੇ ਭਰ ਭਰ ਦੇਈ ਜਾਂਦਾ, ਇਹ ਨਾਲੇ ਦਾ ਬੰਦਾ ਮਰਵਾ ਲੈਂਦਾ, ਨਾਲੇ ਘਰ ਉਜਾੜ ਲੈਂਦਾ।
ਨਾਲੇ ਇੱਕ ਗੱਲ ਲੱਖੇ, ਤੁਸੀਂ ਕਹਿੰਦੇ ਹੋ ਵੀ ਇਹ ਮਾਫੀਆ ਤੇ ਸਰਕਾਰ, ਇਹ ਵੀ ਇੱਕ ਚਰਚਾ ਹਰੇਕ ਮਾਫੀਆ ਦੇ ਵਿੱਚ ਕਹਿੰਦੇ ਲੀਡਰਾਂ ਦਾ ਹਿੱਸਾ ਵੀ ਹੈ, ਤੇ ਇਹ ਮਾਫੀ ਦੇ ਵਿੱਚ ਵੀ ਕਹਿੰਦੇ ਵੀ ਵੱਡੇ ਵੱਡੇ ਕਈ ਹਸਪਤਾਲ ਤਾਂ ਖੁਦ ਲੀਡਰਾਂ ਦੇ ਆ, ਤਾਂ ਫਿਰ ਇਹਨਾਂ ਤੇ ਕਾਰਵਾਈ ਕੌਣ ਕਰੂ, ਕਿਉਂ ਕਰਨਗੇ ਜਾਂ ਕਿਉਂ ਕਰੂਗਾ?
ਨਹੀਂ, ਆਪਾਂ ਕਹਿੰਦੇ ਹਾਂ ਕੱਟੜ ਇਮਾਨਦਾਰ ਦਾ ਰੌਲਾ ਪਾਉਣ ਵਾਲਾ ਜਿਹੜਾ ਕੇਜਰੀਵਾਲ ਤੇ ਭਗਵੰਤ ਮਾਨ, ਉਹਦਾ ਕਹਿੰਦੇ ਕੱਟੜ ਇਮਾਨਦਾਰ ਹੈ। ਚਲੋ ਆਪਾਂ ਪਿਛਲਿਆਂ ਦਾ ਮੰਨ ਲਿਆ, ਵੀ ਬਾਦਲਾਂ ਵੇਲੇ ਵੀ ਇਹਨਾਂ ਦੇ ਮਾਫੀਆ ਨਾਲ ਰਲਿਆ ਸੀਗਾ, ਇਹਨਾਂ ਲੀਡਰਾਂ ਦੇ ਹਸਪਤਾਲ ਵੀ ਸੀਗੇ, ਵਿੱਚ ਹਿੱਸੇ ਵੀ ਸੀਗੇ। ਕਾਂਗਰਸ ਵੇਲੇ ਵੀ ਇਹ ਰਿਹਾ। ਹੁਣ ਤਾਂ ਇਮਾਨਦਾਰਾਂ ਦੀ ਸਰਕਾਰ ਆ, ਕੱਟੜਾਂ ਦੀ ਸਰਕਾਰ ਆ ਇਮਾਨਦਾਰਾਂ ਦੀ, ਹੁਣ ਤਾਂ ਕੁਛ ਕਰ ਦੇਣਾ ਕਿ ਗੱਲਾਂ ਹੀ ਨੇ, ਇਹ ਤਾਂ ਉਦੋਂ ਵੀ ਵੱਧ ਗਿਆ। ਇਹਨਾਂ ਦੇ ਕੋਈ ਕਾਰਵਾਈ ਨਹੀਂ। ਅੱਛਾ, ਦੂਜੀ ਗੱਲ ਕੀ ਕਰਦੇ ਆ, ਇਹਨਾਂ ਦੀ ਇੱਕ IMA ਬਣੀ ਹੁੰਦੀ ਹੈ, ਉਹਦਾ ਡਰਾਵਾ ਇਕੱਠੇ ਕਰ ਲੈਂਦੇ ਆ ਡਾਕਟਰ ਵੀ ਹਾਂ ਦੇਖੋ ਜੀ।
ਹਾਂਜੀ।
ਅੱਛਾ, ਹੁਣ ਕੱਲ੍ਹ ਦੀ ਗੱਲ ਆ, ਕੱਲ੍ਹ ਅਸੀਂ ਇੱਥੇ ਆਏ, ਹਾਂ ਆਹ ਦੇਖੋ ਕੱਲ੍ਹ ਦੀ ਗੱਲ ਆ। ਕੱਲ੍ਹ ਕੀ ਹੋਇਆ, ਇਹਨਾਂ ਨੇ IMA ਵਾਲੀ ਜਿਹੜੀ ਇੱਥੇ ਟੀਮ ਸੀ ਬਠਿੰਡੇ ਦੀ ਉਹ ਬੁਲਾ ਲਈ। ਇਹ ਆਮ ਬੰਦੇ ਦਾ ਗੱਲ ਹੀ ਨਹੀਂ ਕਰਨ ਦਿੰਦੇ ਕਿ ਪੜ੍ਹੇ ਲਿਖੇ ਆ, ਇੱਕ 24 ਘੰਟੇ ਵਾਹ ਵਾਸਤਾ ਹੋਏ ਜੇ ਬੰਦਿਆਂ ਨਾਲ ਪੈਂਦਾ, ਹਰ ਪੱਖ ਪੱਖ ਤੋਂ ਜਾਣੂ ਨੇ ਹੁੰਦੇ ਨੇ, ਆਮ ਬੰਦੇ ਨਾਲ ਗੱਲ ਹੀ ਨਹੀਂ ਕਰਦੇ, ਇਸ ਤਰੀਕੇ ਨਾਲ ਗੱਲਾਂ ਚ ਉਲਝਾਉਂਦੇ ਆ। ਬੰਦਾ ਇੱਕ ਬੋਲਦਾ ਹੁੰਦਾ, ਚਾਰ ਚਾਰ ਬੈਠੇ ਡਾਕਟਰ ਅੰਦਰ ਬੋਲਦੇ ਹੁੰਦੇ ਆ, ਐਂ ਦਬਾਅ ਪਾ ਕੇ, ਐਂ ਦਬਾਅ ਇਹ ਪ੍ਰਸ਼ਾਸਨ ਤੇ ਪਾਉਂਦੇ ਆ। ਐਂ ਇਹਨਾਂ ਨੇ ਮੇਰੇ ਦਬਾਅ ਪਾ ਕੇ ਉਦੋਂ ਪਰਚਾ ਦਵਾਇਆ, SSP Nanak Singh ਲੱਗਿਆ ਹੁੰਦਾ ਸੀ ਇੱਥੇ ਉਦੋਂ, ਮੇਰਾ 4 ਸਾਲ 5 ਸਾਲ ਪਹਿਲਾਂ ਪਰਚਾ ਦਰਜ ਹੋਇਆ ਸੀ ਮੇਰੇ ਤੇ। ਆਈਂ ਆਹ ਕੁਛ ਕਰਦੇ ਆ ਇਹ। ਪਰ ਮੈਂ ਧੰਨਵਾਦ ਕਰਦਾ ਇਹਨਾਂ ਲੋਕਾਂ ਦਾ ਜਿਹੜੇ ਅੱਜ ਲੋਕ ਇਕੱਠੇ ਹੋ ਕੇ ਆਏ ਆ, ਕਿਸਾਨ ਯੂਨੀਅਨ ਆਈ ਆ ਨਾਲ, ਸਿੱਧੂਪੁਰ ਵਾਲੇ ਆਏ ਆ, ਇਹ ਸਾਰੇ ਇਕੱਠੇ ਹੋ ਕੇ ਲੋਕਾਂ ਨੇ ਅੱਜ ਤੜਕੇ ਡਾਕਟਰ ਕੀ ਬੋਲਦਾ ਸੀ ਕਿ ਮੈਂ ਤਾਂ ਜੀ ਤੁਸੀਂ ਮਾਫੀ ਮੰਗੋ, ਤੁਸੀਂ ਮੇਰਾ ਹਸਪਤਾਲ ਘੇਰਿਆ, ਮੇਰੀ ਬਦਨਾਮੀ ਕੀਤੀ ਆ, ਹਨਾ, ਵੀ ਮੈਂ ਤਾਂ ਮੈਡੀਕਲ ਆਪਣਾ ਬੋਰਡ ਬਣਾਉਣ ਨੂੰ ਤਿਆਰ ਆ। ਹੁਣ ਲੋਕ ਇਕੱਠੇ ਹੋ ਗਏ, ਹੁਣ ਉਹੀ ਧੌਣ ਚੋਂ ਕਿੱਲਾ ਨਿਕਲ ਗਿਆ, ਜਾਣੀ ਲੋਕਾਂ ਦਾ ਏਕਾ। ਪਰ ਦੂਜੀ ਗੱਲ ਮੈਂ ਸਟੇਜ ਤੇ ਬੋਲਦੇ ਨੇ ਵੀ ਕਹੀ ਆ, ਮੈਂ ਤੁਹਾਡੇ ਰਾਹੀਂ ਵੀ ਗੱਲ ਕਹਿਣੀ ਚਾਹੁੰਦਾ ਲੋਕਾਂ ਨੂੰ ਕਿ ਹਰ ਉਸ ਧਿਰ ਦਾ, ਜਿਹੜੀ ਧਿਰ ਸਰਕਾਰਾਂ ਨਾਲ, ਸਟੇਟ ਨਾਲ, ਏਜੰਸੀਆਂ ਨਾਲ, ਕਾਰਪੋਰੇਟਾਂ ਨਾਲ, ਇਹੋ ਜਿਹੇ ਜਿਹੜੇ ਮਾਫੀਏ ਨੇ, ਜਿਹੜੇ ਲੋਟੂ ਟੋਲੇ ਨੇ, ਉਹਨਾਂ ਨਾਲ ਜੁੜੀ ਹੋਈ ਜਿਹੜੇ ਲੋਕ ਨੇ, ਉਹ ਅੱਜ ਆਹ ਵਕਤ ਜਿੰਨੀਆਂ ਸਾਡੀਆਂ ਪੰਜਾਬ ਦੀਆਂ ਜਾਂ ਹੋਰ ਵੱਖ-ਵੱਖ ਹਰਿਆਣਾ ਜਾਂ ਕਿਤੋਂ ਦੀਆਂ ਜਥੇਬੰਦੀਆਂ ਨੇ, ਉਹ ਕਿਸਾਨਾਂ ਦੀਆਂ, ਉਹ ਮਜ਼ਦੂਰਾਂ ਦੀਆਂ, ਉਹ ਮੁਲਾਜ਼ਮਾਂ ਦੀਆਂ, ਉਹਨਾਂ ਦੇ ਖਿਲਾਫ ਇੱਕ ਵਰਤਾਂਤ ਸਿਰਜਿਆ ਜਾ ਰਿਹਾ, ਇੱਕ ਪ੍ਰਾਪੇਗੰਡਾ ਪੂਰਾ ਸਾਜ਼ਿਸ਼ ਦੇ ਨਾਲ ਤੈਅਸ਼ੁਦਾ ਚਲਾਇਆ ਜਾ ਰਿਹਾ ਵੀ ਕਿਸੇ ਵੀ ਤਰੀਕੇ ਨਾਲ ਜੇ ਲੋਕਾਂ ਨੂੰ ਕਾਬਜ਼ ਕਰਨਾ, ਇਹਨਾਂ ਦੀਆਂ ਜ਼ਮੀਨਾਂ 'ਤੇ ਕਾਬਜ਼ ਹੋਣਾ, ਇਹਨਾਂ ਦੇ ਕੋਲੋਂ ਇਹਨਾਂ ਦਾ ਪਾਣੀ ਖੋਹਣਾ, ਇਹਨਾਂ ਦੇ ਹੱਕ ਖੋਹਣੇ ਆ, ਇਹਨਾਂ ਨੂੰ ਜਮਾਂ ਰੌਂਦਣਾ, ਤਾਂ ਸਭ ਤੋਂ ਪਹਿਲਾਂ ਇਹ ਯੂਨੀਅਨਾਂ ਖਤਮ ਕਰਨੀਆਂ ਪੈਣਗੀਆਂ। ਇਹ ਜਦੋਂ ਆਪਾਂ ਜਿੱਤ ਕੇ ਆਏ ਹਾਂ ਉਦੋਂ ਦਾ ਹੀ ਸੈਂਟਰ ਦਾ ਇੱਕ ਏਜੰਡਾ ਹੈ, ਉਹ ਏਜੰਡੇ ਨੂੰ ਲਾਗੂ ਕਰ ਰਿਹਾ ਪੰਜਾਬ ਦੇ ਅੰਦਰ ਭਗਵੰਤ ਮਾਨ, ਜਿਹੜਾ ਕਹਿੰਦਾ ਤੁਸੀਂ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ ਹੋ, ਤੁਸੀਂ ਵਿਹਲੇ ਹੋ। ਇਹ ਤਰ੍ਹਾਂ ਤਰ੍ਹਾਂ ਦੇ ਬਿਆਨ ਜਿਹੜੇ ਪਹਿਲਾਂ ਕਦੇ ਸੁਖਬੀਰ ਬਾਦਲ ਕਹਿੰਦਾ ਜਿਹੜਾ ਘਰੇ ਵਿਹਲਾ ਔਰ ਧਰਨੇ ਤੇ ਜਾ ਕੇ ਬਹਿ ਜਾਂਦਾ, ਜਾਣੇ ਜਾਂ ਇੱਕ ਹੋਰ ਵਰਤਾਂਤ ਜਿਹੜਾ ਮਾਹੌਲ ਕਿਸਾਨ ਜਥੇਬੰਦੀਆਂ ਦੇ ਖਾਸ ਤੌਰ ਤੇ ਖਿਲਾਫ ਸਿਰਜਿਆ ਜਾਂਦਾ ਵੀ ਇਹ ਸੜਕ ਰੋਕ ਲੈਂਦਾ, ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਮੈਂ ਪੁੱਛਣਾ ਚਾਹੁੰਦਾ ਉਹਨਾਂ ਲੋਕਾਂ ਤੋਂ ਵੀ ਇਹ ਲੜ ਕਿਹਦੀ ਖਾਤਰ ਰਹੇ ਆ? ਕਿਸੇ ਉਗਰਾਹਾਂ ਦਾ, ਕਿਸੇ ਡੱਲੇਵਾਲ ਦਾ, ਕਿਸੇ ਹੋਰ ਦਰਸ਼ਨਪਾਲ ਦਾ, ਕਿਸੇ ਸੁਰਜੀਤ ਫੂਲ ਦਾ, ਕਿਸੇ ਹੋਰ ਕਿਸਾਨ ਆਗੂ ਦਾ, ਜਿੰਨੇ ਵੀ ਲੜ ਰਹੀਆਂ ਧਿਰਾਂ ਨੇ, ਉਹਨਾਂ ਦਾ ਨਿੱਜੀ ਰੌਲਾ, ਵੱਟ ਦਾ ਰੌਲਾ।
ਜਾਂ ਉਹ ਕੋਈ ਖਾ ਰਹੇ ਨੇ ਵਿੱਚੋਂ, ਜਾਂ ਲੜ ਤਾਂ ਲੋਕਾਂ ਲਈ ਰਹੇ ਨੇ ਨਾ। ਅੱਜ ਜੇ ਆਹ ਪਰਿਵਾਰ ਦਾ ਰੌਲਾ ਸੀ, ਅੱਜ 3 ਦਿਨ ਤੋਂ ਲੈ ਕੇ ਦਿਨ ਰਾਤ ਇੱਥੇ 80-80 ਸਾਲ ਦੇ ਸਾਡੇ ਬਾਬੇ, 70-70 ਸਾਲ ਦੀਆਂ ਸਾਡੀਆਂ ਮਾਈਆਂ ਸੜਕ ਤੇ ਬੈਠੀਆਂ ਨੇ। ਕਿਹਦੀ ਖਾਤਰ? ਉਹਨਾਂ ਦਾ ਕੋਈ ਆਪਦਾ ਨਿੱਜੀ ਰੌਲਾ? ਇਹ ਪਰਿਵਾਰ ਦੀ ਖਾਤਰ। ਸੋ ਇਹ ਗੱਲ ਸੁਣ ਲਓ, ਮੈਂ ਤੁਹਾਨੂੰ ਧਿਆਨ ਨਾਲ, ਮੇਰੀ ਧਿਆਨ ਮਾਰੋ ਇਹ ਗੱਲ ਨੂੰ। ਜੇ ਇਹਨਾਂ ਨੇ ਇਹ ਯੂਨੀਅਨਾਂ ਖਤਮ ਕਰਾਤੀਆਂ, ਨਾਲ ਦੀ ਨਾਲ ਤੁਹਾਡੀਆਂ ਜ਼ਮੀਨਾਂ ਤੇ ਵੀ ਕਾਬਜ਼ ਹੋਣਗੇ, ਤੁਹਾਡੇ ਪਾਣੀ ਵੀ ਖੋਹਣਗੇ। ਹੁਣ ਜਿਹੜਾ ਤੁਸੀਂ ਐ ਟਿੰਡਰ ਕੇ ਖੜ ਜਾਂਦੇ ਹੋ ਵੀ ਕੋਈ ਬੈਂਕ ਵਾਲੇ ਕੋਈ ਮੁਲਾਜ਼ਮ ਲਿਆ ਕੇ ਤੁਹਾਡੀ ਨਿਲਾਮੀ ਕਰਨ ਆਉਂਦੇ ਆ ਤੇ ਤੁਸੀਂ ਘੇਰ ਲੈਂਦੇ ਆ, ਤੁਹਾਡੇ ਸਿਰ 'ਚ ਆ ਕੇ ਡਾਂਗਾ ਮਾਰਿਆ ਕਰਨਗੇ, ਤੁਸੀਂ ਕੱਖ ਨਹੀਂ ਬੋਲ ਸਕਦੇ। ਜੇ ਯੂਨੀਅਨਾਂ ਖਤਮ ਹੋ ਗਈਆਂ, ਹਰ ਪੱਖ ਤੋਂ ਤੁਹਾਨੂੰ ਆ ਕੇ ਘੇਰਨਗੇ, ਦੱਬਣਗੇ। ਇਹ ਜ਼ੋਰ ਲੱਗਿਆ ਹੋਇਆ। ਤੇ ਇਧਰੋਂ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਵੱਧ ਤੋਂ ਵੱਧ ਜੇ ਕੋਈ ਹੁਣ ਤੁਹਾਨੂੰ ਬਚਾਊਗਾ ਤਾਂ ਤੁਹਾਡਾ ਏਕਾ ਤੇ ਤੁਹਾਡਾ ਸੰਗਠਿਤ ਜਿਹੜਾ ਰੂਪ 'ਚ ਤੁਸੀਂ ਇਕੱਠੇ ਹੋਵੋਗੇ, ਚਾਹੇ ਯੂਨੀਅਨਾਂ ਨਾਲ ਜੁੜੋ, ਕਿਸੇ ਵੀ ਰੂਪ 'ਚ ਜੁੜੋ, ਜਦੋਂ ਵੀ ਕਿਸੇ ਬੰਦੇ ਦੇ ਬਿਪਤਾ ਪੈਂਦੀ ਹੈ, ਆਪਸੀ ਕੋਈ ਵੀ ਮਤਭੇਦ ਹੋਣ ਭੁਲਾ ਕੇ ਇਕੱਠੇ ਹੋ ਕੇ ਲੋਕਾਂ ਆਪਣੇ ਲੋਕਾਂ ਦੇ ਨਾਲ ਖੜਿਆ ਕਰੋ।
ਤੁਸੀਂ ਪਹਿਲਾਂ ਵੀ ਹਸਪਤਾਲਾਂ ਦੇ ਖਿਲਾਫ ਬੋਲਦੇ ਸੀ, ਮਤਲਬ ਉਦੋਂ ਵੀ ਤੁਸੀਂ ਕਿਹਾ ਪਰਚੇ ਵੀ ਹੋ ਗਏ, ਉਦੋਂ ਤੁਹਾਡੇ ਤੇ ਵੀ ਇੱਕ ਇਲਜ਼ਾਮ ਲੱਗਾ ਕਿ ਲੱਖਾ ਬੈਠ ਗਿਆ, ਲੱਖੇ ਨੂੰ ਕਮਿਸ਼ਨ ਜਾਣ ਲੱਗ ਗਿਆ, ਇਹਦੇ ਤੇ ਕੀ ਸੀ?
ਮੈਂ ਇਹਨਾਂ ਨੂੰ ਮੈਂ ਉਦੋਂ ਵੀ ਕਿਹਾ, ਮੈਂ ਅੱਜ ਵੀ ਕਹਿਣਾ ਵੀ ਲੱਖਾ ਡਾਕਟਰਾਂ ਤੋਂ ਪੈਸੇ ਲੈਂਦਾ। ਮੈਂ ਇਹਨਾਂ ਨੂੰ 5 ਪੈਸੇ ਸਾਬਤ ਕਰੇ। ਜੇ ਮੈਂ ਪੈਸੇ ਲੈਂਦਾ ਹੋਵਾਂ, ਮੈਂ ਕਹਾਂ ਵੀ ਦਿੱਲੀ ਹਾਰਟ ਵਾਲਾ ਚੋਰ ਆ, ਲਟੇਰਾ। ਦਿੱਲੀ ਹਾਰਟ ਵਾਲੇ ਤੋਂ ਮੈਂ 1.5 ਲੱਖ ਰੁਪਇਆ ਵਾਪਸ ਕਰਾ ਕੇ ਗਿਆ ਸੀ। ਉਹ ਮੈਂ ਕਹਾ ਇੱਥੇ 60 ਫੁੱਟੀ ਦਾ ਹਸਪਤਾਲ ਦਾ ਕੀ ਨਾਂ, ਉਹ ਤੋਂ ਮੈਂ 60,000 ਰੁਪਇਆ ਵਾਪਸ ਕਰਾਇਆ। ਇੱਕ ਜਿਹਨੇ ਮੇਰੇ ਤੇ ਪਰਚਾ ਕਰਾਇਆ, 90,000 ਮੈਂ ਉਹ ਤੋਂ ਵਾਪਸ ਕਰਾਇਆ ਕਿਸੇ ਬੰਦਿਆਂ ਦਾ। ਮੈਂ ਕਹਿੰਦਾ ਲਟੇਰੇ ਆ, ਤਾਂ ਮੈਨੂੰ ਕੋਈ ਬਖਸ਼ੂਗਾ ਵੀ ਤੁਹਾਡੇ ਪੈਸੇ ਵੀ ਲੈਣਾ, ਤੁਹਾਨੂੰ ਚੋਰ ਦੇ ਲਟੇਰੇ ਵੀ ਕਹਿਣਾ। ਮੈਂ ਦੁਬਾਰੇ ਆ ਕੇ ਹਸਪਤਾਲ ਘੇਰੂੰਗਾ, ਜਿਵੇਂ ਮੈਂ ਅੱਜ ਹਸਪਤਾਲ ਦੇ ਮੂਹਰੇ ਖੜਾ, ਮੈਂ ਕੱਲ੍ਹ ਵੀ ਆਏ ਖੜਿਆ। ਕਹਿ ਦੇਣਾ ਬਹੁਤ ਸੌਖਾ ਵੀ ਲੱਖੇ ਨੂੰ ਕਮਿਸ਼ਨ ਜਾਣ ਲੱਗ ਗਿਆ, ਤੇ ਜੇ ਮੈਨੂੰ ਕਮਿਸ਼ਨ ਜਾਣ ਲੱਗਿਆ ਹੁੰਦਾ, ਮੈਂ ਵੀ ਚੁੱਪ ਕਰਕੇ ਅੱਜ ਮੈਂ ਕਿਉਂ ਆਉਂਦਾ? ਮੈਨੂੰ ਤਾਂ ਪਰਿਵਾਰ ਵਾਲਿਆਂ ਦਾ ਫੋਨ ਗਿਆ ਇਹਨਾਂ ਦੇ ਪਿੰਡ ਠੂਠਿਆਂ ਵਾਲੀ ਤੋਂ ਕਿ ਬਾਈ ਸਾਡਾ ਆਹ ਮਸਲਾ, ਮੈਂ ਕੱਲ੍ਹ ਹੀ ਇੱਥੇ ਪਹੁੰਚ ਗਿਆ ਸੀ, ਫਿਰ ਮੈਂ ਕਿਉਂ ਆਉਂਦਾ? ਜਾਂ ਮੈਂ ਹੁਣ ਵੀ ਚੁੱਪ ਕਰ ਜਾਂਦਾ। ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ
ਜੀ,
ਮੇਰੇ ਇੱਥੇ 2-3 ਮਿੱਤਰ ਡਾਕਟਰ ਆ। ਦੇਖੋ, ਮੈਂ ਘੱਟੋ ਘੱਟ ਜਿਹੜੇ ਆਪਾਂ ਮਸਲੇ 'ਚ ਆਉਣਾ, ਉਹਨਾਂ ਦੀ ਪੜਤਾਲ ਕਰਨੀ ਜ਼ਰੂਰੀ ਹੁੰਦੀ ਹੈ। ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਵੀ ਡਾਕਟਰ ਅਨੁਜ ਬਾਂਸਲ ਆ, ਪੰਜਾਬ ਕੈਂਸਰ ਕੇਅਰ ਵਾਲਾ ਬੰਦਾ ਕਿਵੇਂ ਦਾ? ਇੱਕ ਨੂੰ ਪੁੱਛਿਆ, ਉਹ ਕਹਿੰਦਾ ਹੈ ਤਾਂ ਮੇਰਾ ਮਿੱਤਰ ਹੈ, ਪਰ ਹੈ ਮਹਾ ਕਰਪਟ ਹੈ, ਚੋਰ ਹੈ। ਦੂਜੇ ਨੂੰ ਪੁੱਛਿਆ, ਉਹ ਵੀ ਕਹਿੰਦਾ ਚੋਰ ਹੈ। ਤੀਜੇ ਨੂੰ ਪੁੱਛਿਆ, ਉਹ ਗੱਲ ਥੋੜ੍ਹੀ ਜਿਹੀ ਮਲਮੀ ਜੀ ਕਰ ਗਿਆ। ਮੈਨੂੰ ਸਾਫ਼ ਹੋ ਗਿਆ, ਮੈਂ ਕਿਹਾ ਬੰਦਾ ਚੋਰ ਆ, ਇਸ ਕਰਕੇ ਮੈਂ ਆਇਆ। ਹੁਣ ਜੇ ਇਹਦੇ ਨਾਲ ਦੇ ਡਾਕਟਰ ਦੇ ਮਿੱਤਰ ਇਹ ਕਹੀ ਜਾਂਦੇ ਵੀ ਚੋਰ ਆ ਤੇ ਲਟੇਰਾ, ਤੇਰਾ ਮਤਲਬ ਕਿੱਡੀ ਵੱਡੀ ਲੁੱਟ ਕਰਦਾ। ਹੁਣ ਮੰਨ ਲਓ ਇਹ ਪਰਿਵਾਰ ਨਾਲ ਨਿਬੜ ਗਿਆ, ਇਹ ਪਰਿਵਾਰ ਨੂੰ ਇਹਨੇ ਇਹਦੇ ਪੈਸੇ ਵਾਪਸ ਕਰਤੇ ਮੰਨ ਲਓ, ਪਰ ਇਹ ਲੁੱਟ ਰੁਕ ਗਈ, ਇਹ ਹੋਰ ਕਿੰਨਿਆਂ ਦੇ ਗਲ ਵੱਢੂਗਾ? ਇਹ ਜ਼ਿੰਮੇਵਾਰ ਤਾਂ ਸਰਕਾਰ ਦੀ ਬਣਦੀ ਆ ਨਾ ਕਿ ਇਹਨਾਂ ਦੇ ਨੱਥ ਪਾਵੇ ਕੋਈ, ਇਹਨਾਂ ਦੇ ਉੱਪਰ ਕਮੇਟੀ ਬਣੇ ਸਰਕਾਰ ਦੀ ਕੋਈ ਬਣਾਈ ਜਾਵੇ, ਇਹਨਾਂ ਦੇ ਉੱਪਰ ਵੀ ਕੋਈ ਕੁੰਡਾ ਰੱਖਿਆ ਜਾਵੇ। ਇਹਨਾਂ ਦੇ ਕੋਈ ਕੁੰਡਾ ਨਹੀਂ, ਕੋਈ ਕਾਨੂੰਨ ਨਹੀਂ, ਕੋਈ। ਹਾਲਾਂਕਿ ਸੁਪਰੀਮ ਕੋਰਟ ਦਾ ਕਾਨੂੰਨ ਹੈ ਵੀ ਜੇ ਤੁਸੀਂ ਹਸਪਤਾਲ 'ਚ ਭੰਨ ਤੋੜ ਕੀਤੀ, 3 ਸਾਲ ਦੀ ਕੈਦ ਹੈ।
ਇਹਨਾਂ ਨੂੰ ਪ੍ਰੋਟੈਕਟ ਕਰ ਰਹੀਆਂ ਕੋਰਟਾਂ ਵੀ, ਲੋਕਾਂ ਦੀ ਸੁਰੱਖਿਆ ਲਈ ਕੱਖ ਨਹੀਂ ਇੱਥੇ ਹੈਗਾ। ਸੋ ਇਸ ਕਰਕੇ ਲੋਕਾਂ ਦਾ ਹੁਣ ਇੱਕ ਹੀ ਲੋਕਾਂ ਨੂੰ ਬਚਾਊਗਾ।
ਲੱਖੇ, ਇੱਕ ਆਖਰੀ ਸਵਾਲ ਲੈਣਾ। ਸਰਕਾਰੀ ਹਸਪਤਾਲ ਹੈ, ਹਾਲਾਂਕਿ ਸਰਕਾਰ ਸਿਹਤ ਤੇ ਸਿੱਖਿਆ ਤੇ ਆਈ ਸੀ ਵੀ ਸਿਹਤ ਤੇ ਅਸੀਂ ਵੱਧ ਜ਼ੋਰ ਹੈ, ਮੁਹੱਲਾ ਕਲੀਨਿਕ ਬਣਾ ਰਹੇ ਹੋਰ, ਪਰ ਸਰਕਾਰੀ ਹਸਪਤਾਲਾਂ ਦੀਆਂ ਐਂਬੂਲੈਂਸਾਂ ਨਹੀਂ ਚੱਲ ਰਹੀਆਂ, ਸਰਕਾਰੀ ਹਸਪਤਾਲਾਂ 'ਚ ਪ੍ਰੋਪਰ ਇਲਾਜ ਨਹੀਂ ਮਿਲ ਰਿਹਾ। ਜਿਹੜੀ ਸਰਕਾਰ ਇਹ ਕਹਿੰਦੀ ਸੀ ਕਿ ਸਰਕਾਰੀ ਹਸਪਤਾਲਾਂ ਨੂੰ ਮਜ਼ਬੂਤ ਕਰਾਂਗੇ, ਜੇ ਉਹ ਮਜ਼ਬੂਤ ਹੋਣਗੇ ਤਾਂ ਆਪੇ ਹੀ ਇਹ ਵਿਹਲੇ ਹੋ ਜਾਣਗੇ ਜਿਹੜੇ ਮੌਲਾਂ ਵਰਗੇ ਹਸਪਤਾਲ ਖੁੱਲੇ ਹੋਏ ਅੱਜ। ਕੀ ਲੱਗਦਾ ਕਿ ਮਜ਼ਬੂਤ ਕਰਨ ਵਾਲੇ ਪਾਸੇ ਕੋਈ ਸਰਕਾਰ ਤੁਰੀ ਵੀ ਹੈ?
ਅਸਲ ਨਾ ਮਨਿੰਦਰ, ਗੱਲ ਇਹ ਆ ਵੀ ਬੰਦੇ ਦੇ ਅੰਦਰੋਂ ਨਾ ਜਿਹੜੀ ਇੱਕ ਇਨਸਾਨੀਅਤ ਦੀ ਭਾਵਨਾ ਹੁੰਦੀ ਹੈ, ਬੰਦੇ ਦੇ ਅੰਦਰ ਇੱਕ ਜ਼ਮੀਰ ਹੁੰਦੀ ਆ ਹਨਾ, ਉਹ ਮਰ ਗਈ ਆ।
ਹੂੰ
ਤੂੰ ਸਰਕਾਰੀ ਹਸਪਤਾਲਾਂ ਦੀ ਆਪਾਂ ਗੱਲ ਕਰਦੇ ਹਾਂ, ਬਹੁਤੇ ਡਾਕਟਰ ਐਸੇ ਆ ਜਿਨ੍ਹਾਂ ਨੇ ਸਰਕਾਰੀ ਹਸਪਤਾਲਾਂ 'ਚ ਆਪਣਾ ਨਾਂ ਬਣਾਇਆ, ਉੱਥੋਂ ਅਸਤੀਫਾ ਦੇ ਕੇ ਪ੍ਰਾਈਵੇਟ ਆਪਣੇ ਹਸਪਤਾਲ ਖੋਲ੍ਹ ਲਏ, ਅੱਜ ਲੋਕਾਂ ਨੂੰ ਲੁੱਟਣ ਤੇ ਆ।
ਹੂੰ ਹੂੰ
ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਕਿਹਨੂੰ ਦੇਣਾ ਚਾਹੁੰਦੇ ਹੋ ਯਾਰ?
ਹੂੰ
ਕਿਉਂ ਆਪਣੇ ਜਵਾਕਾਂ ਲਈ ਪਾਪਾਂ ਦੇ ਭਾਗੀ ਬਣ ਰਹੇ ਹੋ? ਇਹ ਦੇਣੀਆਂ ਤਾਂ ਪੈਂਦੀਆਂ ਹੀ ਆ। ਅੱਜ ਹੁਣ ਇਹ ਪਰਿਵਾਰ ਆ ਮੰਨ ਲਓ, ਜਿਹਦੇ ਕੋਲ ਇੱਕ ਮਰਲਾ ਪੈਲੀ ਨਹੀਂ ਤੇ ਜਿਹਤੋਂ 11 11.5 ਲੱਖ ਰੁਪਈਆ ਲੈ ਲਿਆ, ਉਹ ਬੰਦਾ ਤੁਹਾਨੂੰ ਕੋਈ ਅਸੀਸ ਦੇਊਗਾ, ਤੁਹਾਡੀ ਖੈਰ ਮੰਗੂਗਾ, ਤੁਹਾਨੂੰ ਬਦਦੁਆਵਾਂ ਦੇਊਗਾ?
ਹੂੰ ਹੂੰ
ਤੇ ਨਿਕਲਣੀਆਂ ਤਾਂ ਹੈਗੀਆਂ, ਲੱਗਣੀਆਂ ਤਾਂ ਹੈਗੀਆਂ। ਇਹ ਕਿਹਦੇ ਲਈ ਘਰ ਭਰ ਰਹੇ ਹੋ?
ਹੂੰ
ਇਹ ਕਮਾਲ ਹੋਈ ਪਈ ਆ ਯਾਰ ਇਹਨਾਂ ਨਾਲ। ਨਾਲੇ ਤੁਹਾਨੂੰ ਮੈਂ ਦੱਸਦਾ, ਇੱਥੇ ਆਪਾਂ ਆਮ ਤੌਰ ਤੇ ਹੀ ਦੇਖਦੇ ਹਾਂ ਵੀ ਡਾਕਟਰ ਹੋਣ ਚਾਹੇ ਜਿਹੜੇ ਕਰਪਟ ਪੁਲਿਸ ਵਾਲੇ ਹੋਣ, ਉਹਨਾਂ ਦੇ ਜਵਾਕ ਗਾਹਾਂ ਕਿਹੋ ਜਿਹੇ ਨਿਕਲਦੇ ਆ।
ਹੂੰ
ਕੋਈ ਨਸ਼ੇ ਤੇ ਲੱਗਿਆ ਹੋਇਆ, ਕੋਈ ਕਾਸ਼ੇ ਤੇ ਆ, ਕੋਈ ਕਿੱਧਰ ਨੂੰ ਹੋ ਗਿਆ, ਕੋਈ ਕਿੱਧਰ ਨੂੰ ਹੋਇਆ, ਕੋਈ ਊਂ ਹੀ ਪ੍ਰਮਾਤਮਾ ਵੱਲੋਂ ਹੀ ਕੋਈ ਉਹਨੂੰ ਬਿਮਾਰੀ ਪੈ ਜਾਂਦੀ ਆ, ਹਨਾ। ਤਾਂ ਕਾਹਦੀ ਖਾਤਰ ਮੈਂ ਕਹਿਣਾ ਯਾਰ, ਕਿਉਂ ਕਦੋਂ ਸੋਚੋਗੇ ਇਹ ਗੱਲਾਂ ਨੂੰ ਤੁਸੀਂ? ਪਰ ਇਹ ਮੈਨੂੰ ਲੱਗਦਾ ਨਹੀਂ ਸੋਚਣਗੇ, ਇਹ ਤਾਂ ਬਸ ਕੱਲਾ ਰੱਬ ਨੂੰ ਵੀ ਉਸ ਤਰੀਕੇ ਨਾਲ ਹੀ ਵਰਤਦੇ ਨੇ, ਹਨਾ। ਪਰ ਇਹ ਤੂੰ ਇੱਕ ਗੱਲ ਸੋਚਣ ਵਾਲੀ ਮੈਂ ਹੋਰ ਕਹਿਣੀ ਚਾਹੁੰਦਾ ਵੀ ਤੁਸੀਂ ਹੁਣ ਮੈਂ ਤੁਹਾਨੂੰ ਇਹ ਗੱਲ ਕਹਿਣਾ, ਤੁਸੀਂ ਅੰਦਰ ਜਾ ਕੇ ਜ਼ਰੂਰ ਪੁੱਛ ਕੇ ਆਓ, ਉਹ ਸਾਹਮਣੇ ਮੈਡੀਕਲ ਆ, ਨਾਲ ਜਾਇਓ, ਇੱਧਰੋਂ ਹੀ ਪੁੱਛਿਓ ਵੀ ਕੀ 97 ਦਾ ਟੀਕਾ ਤੇ ਕੀ 2200 ਦਾ ਟੀਕਾ, ਤੇ ਇਹ ਤੁਸੀਂ ਡਾਕਟਰ ਨੂੰ ਹੀ ਪੁੱਛ ਕੇ ਆਉਣਾ ਵੀ ਤੂੰ ਜਿਹੜੀ ਗੱਲ ਕਹਿ ਰਿਹਾ, ਸਾਨੂੰ ਸਿਰਫ ਇੰਨੀ ਗੱਲ ਦਾ ਜਵਾਬ ਦੇ ਦੇ ਵੀ ਉਹ ਟੀਕੇ ਦਾ ਇੰਨਾ ਫਰਕ ਕਿਉਂ ਆ।
ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ।
ਮੈਂ ਡਾਕਟਰ ਅਨੁਜ ਬਾਂਸਲ। ਜਿਵੇਂ ਕਿ ਤੁਸੀਂ ਸਾਰਾ ਐਕਸਪਲੇਨ ਕਰ ਹੀ ਦਿੱਤਾ, ਇਹ 'ਚ ਕੋਈ ਦੋ ਰਾਏ ਨਹੀਂ ਹੈਗੇ ਜੀ। ਸਾਡੇ ਕੋਲ ਸਾਰੀਆਂ ਰਿਪੋਰਟਾਂ ਅਵੇਲੇਬਲ ਹੈਗੀਆਂ ਜਿਹ 'ਚ ਇਹਨਾਂ ਦੇ ਟੈਸਟ ਹੋਏ ਸੀਗੇ, ਉਹ 'ਚ ਬਲੱਡ ਕੈਂਸਰ ਡਿਕਲੇਅਰ ਹੋਇਆ ਹੋਇਆ ਹੈਗਾ। ਬਲੱਡ ਕੈਂਸਰ ਦੀਆਂ ਰਿਪੋਰਟਾਂ ਜਿਹੜੀਆਂ ਦਿੱਲੀਓਂ ਹੋਈਆਂ ਸੀਗੀਆਂ, ਚੰਗੀਆਂ ਲੈਬਸ ਤੋਂ ਹੋਈਆਂ ਸੀ, ਉਹਨਾਂ ਦੇ ਬੇਸ 'ਤੇ ਹੀ ਇਹਨਾਂ ਦਾ ਟਰੀਟਮੈਂਟ ਹੋਇਆ। ਸਾਡੇ ਕੋਲ ਰਿਪੋਰਟਾਂ ਹੈਗੀਆਂ ਜਿਹ 'ਚ ਸ਼ੁਰੂ 'ਚ ਬਲੱਡ ਕੈਂਸਰ ਸੀਗਾ ਅਤੇ ਉਦੋਂ ਬਾਅਦ ਸਾਡੇ ਇਲਾਜ ਤੋਂ ਬਾਅਦ ਬਲੱਡ ਕੈਂਸਰ ਨੈਗੇਟਿਵ ਹੋਇਆ ਇਹਨਾਂ ਦਾ। ਉਹ ਸਾਰੀਆਂ ਰਿਪੋਰਟਾਂ ਸਾਡੇ ਕੋਲ ਅਵੇਲੇਬਲ ਹੈ। ਕਿਸੇ ਵੀ ਪੇਸ਼ੈਂਟ ਦਾ ਬਿਨਾਂ ਮਤਲਬ ਤੋਂ ਕੋਈ ਹੋਸਪਿਟਲ, ਕੋਈ ਡਾਕਟਰ ਇਲਾਜ ਨਹੀਂ ਕਰਦਾ, ਨਾ ਪੋਸੀਬਲ ਹੈ ਕੋਈ ਕਰੇਗਾ ਅਤੇ ਨਾ ਹੋ ਸਕਦਾ ਹੈਗਾ। ਤਾਂ ਇਹ ਬੇਬੁਨਿਆਦ ਹੈਗਾ। ਇਹ ਪੇਸ਼ੈਂਟ ਦੇ ਜਿਹੜੇ ਰਿਸ਼ਤੇਦਾਰ ਉਹ ਸਾਰਿਆਂ ਨੂੰ ਗੁੰਮਰਾਹ ਕਰ ਰਹੇ ਹੈ।
ਕਿਸਾਨ ਯੂਨੀਅਨ ਨੂੰ ਵੀ ਗੁੰਮਰਾਹ ਕਰ ਰਹੇ ਹੈ, ਤੁਹਾਨੂੰ ਵੀ ਗੁੰਮਰਾਹ ਕਰ ਰਹੇ ਹੈ। ਸਾਡੇ ਕੋਲ ਸਾਰੀਆਂ ਰਿਪੋਰਟਾਂ ਮੌਜੂਦ ਹੈ। ਕੋਈ ਵੀ ਬੋਰਡ ਬਣਾ ਕੇ ਸਿਵਲ ਹਸਪਤਾਲ ਚੋਂ, PGI ਚੋਂ, ਏਮਸ ਚੋਂ, ਕਿਤੋਂ ਵੀ ਬਣਾ ਕੇ ਇਸ ਦੀ ਕਾਰਵਾਈ ਕੀਤੀ ਜਾ ਸਕਦੀ ਹੈ। ਅਸੀਂ ਉਹਦੇ ਲਈ ਪੂਰੀ ਸਹਿਮਤੀ ਦੇਵਾਂਗੇ, ਕੋਈ ਸਾਨੂੰ ਇਹ 'ਚ ਦੋ ਰਾਏ ਨਹੀਂ। ਕਿਸੇ ਵੀ ਚੰਗੇ ਡਾਕਟਰਸ ਦਾ ਬੋਰਡ ਬਣਾ ਕੇ ਇਹਦੀ ਕਾਰਵਾਈ ਕਰੀਏ ਅਤੇ ਅਸੀਂ ਉਹਦੇ ਲਈ ਤਿਆਰ ਹਾਂ, ਕੋਈ ਦਿੱਕਤ ਨਹੀਂ।
ਡਾਕਟਰ ਸਾਹਿਬ, ਉਹ ਕਹਿੰਦੇ ਨੇ ਕਿ ਵੀ ਸਾਡੀ ਲੁੱਟ ਕੀਤੀ ਗਈ ਹੈ ਇੱਥੇ ਡਾਕਟਰ ਸਾਹਿਬ ਵੱਲੋਂ।
ਨਹੀਂ, ਲੁੱਟ ਨਹੀਂ ਜੀ ਕੀਤੀ ਗਈ। ਦੇਖੋ, ਇਲਾਜ ਕਰਾਂਗੇ ਤਾਂ ਉਹਦੇ ਵਿੱਚ ਖਰਚਾ ਹੋਣਾ ਹੀ ਹੋਣਾ ਹੈ। ਬਲੱਡ ਕੈਂਸਰ ਆਪਾਂ ਨੂੰ ਸਭ ਨੂੰ ਪਤਾ ਵੀ ਵੱਡੀ ਬਿਮਾਰੀ ਹੈ, ਵੱਡਾ ਦਿੱਕਤ ਹੈ। ਇਹ 'ਚ ਕਈ ਮਰੀਜ਼ ਬਚਦੇ ਆ, ਕਈ ਨਹੀਂ ਬਚਦੇ। ਇਹ ਤਾਂ ਸਾਨੂੰ ਕੀ ਸ਼ਾਬਾਸ਼ੀ ਮਿਲਣੀ ਹੈ ਵੀ ਅਸੀਂ ਬਲੱਡ ਕੈਂਸਰ ਦੇ ਮਰੀਜ਼ ਨੂੰ ਠੀਕ ਕਰਤਾ ਅਤੇ ਅੱਜ ਉਹ ਸਹੀ ਸਲਾਮਤ ਹੈਗਾ। ਉਹਦੇ ਬਜਾਏ ਸਾਡੇ 'ਤੇ ਹੀ ਬਲੇਮ ਲੱਗ ਰਿਹਾ ਅਤੇ ਉਹਦੇ ਬਾਰੇ ਅਸੀਂ ਹੁਣ ਕੀ ਕਹੀਏ।
ਡਾਕਟਰ ਸਾਹਿਬ, ਉਹਨਾਂ ਨੇ ਕਿਹਾ ਵੀ ਜਿਹੜੀ ਮੈਡੀਸਨਸ ਆ ਬਾਹਰੋਂ ਬਹੁਤ ਸਸਤੀ ਮਿਲਦੀ ਹੈ, ਅਵੇਲੇਬਲ ਵੀ ਹੈ, ਤੇ ਲੇਕਿਨ ਡਾਕਟਰ ਕਹਿੰਦੇ ਨੇ ਕਿ ਵੀ ਅੰਦਰੋਂ ਹੀ ਮਿਲੇਗੀ, ਤੇ ਅੰਦਰਲੀ ਜਿਹੜੀ ਮੈਡੀਸਨ ਆ ਉਹ ਤਕਰੀਬਨ 9,500 10,000 ਦੀ ਆ, ਬਾਹਰੋਂ ਉਹ 22-2500 ਰੁਪਏ 'ਚ ਮਿਲਦੀ ਹੈ।
ਨਹੀਂ, ਇਹੋ ਜਿਹਾ ਕੋਈ ਫੰਡਾ ਨਹੀਂ ਹੈਗਾ ਜੀ। ਬਾਹਰ ਸਸਤੀ ਮਿਲਦੀ ਹੈ, ਪੇਸ਼ੈਂਟ ਜਿੱਥੋਂ ਮਰਜ਼ੀ ਦਵਾਈ ਲੈ ਸਕਦਾ ਹੈਗਾ, ਸਾਨੂੰ ਕੋਈ ਦਿੱਕਤ ਨਹੀਂ ਹੈਗੀ। ਇਹਨਾਂ ਦੀ ਜਿਹੜੀ ਦਵਾਈਆਂ ਹੈ ਉਹ ਹਸਪੀਟਲ ਦੇ ਅੰਦਰੋਂ ਹੀ ਲੱਗੀਆਂ, ਉਹਦਾ ਕੋਈ ਖਰਚਾ ਬਾਹਰੋਂ ਅਸੀਂ ਅਲੱਗ ਨਹੀਂ ਲਿੱਤਾ ਇਹਨਾਂ ਤੋਂ।
ਜੀ, ਆਯੁਸ਼ਮਾਨ ਦੇ ਅਧੀਨ ਹੀ ਤੁਸੀਂ?
ਆਯੁਸ਼ਮਾਨ ਦੇ ਅਧੀਨ ਇਲਾਜ ਹੋਇਆ ਜੀ, ਉਹਦੇ ਵਿੱਚ ਦਵਾਈਆਂ ਵਿੱਚੇ ਹੀ ਹੁੰਦੀਆਂ ਹੈਗੀਆਂ।
ਪਰ ਜਿਹੜੀ ਇਹ ਡਿਮਾਂਡ ਕਰ ਰਹੇ ਨੇ ਤੁਹਾਡੇ ਅੰਗੇਸਟ,
ਉਹ ਤਾਂ ਜੀ ਹੁਣ ਜਦੋਂ ਕੋਈ ਬੰਦੇ ਨੇ ਕਿਸੇ ਨੂੰ ਤੇ ਖਿਲਾਫ ਜਾਣਾ ਹੈ ਤਾਂ ਉਹ ਫਿਰ ਡਿਮਾਂਡਾਂ ਕਰੇਗਾ ਹੀ, ਹੈ ਨਾ। ਅਸੀਂ ਤਿਆਰ ਹਾਂ, ਤੁਸੀਂ ਬੋਰਡ ਬਣਾਓ ਸਿਵਲ ਹਸਪਤਾਲ ਤੋਂ, PGI ਤੋਂ, ਦਿੱਲੀ ਤੋਂ, ਜਿੱਥੋਂ ਬੋਰਡ ਬਣਾਉਣਾ ਹੈ, ਟਾਟਾ ਬੰਬੇ ਤੋਂ। ਜੇ ਸਾਡੇ 'ਚ ਕੁਛ ਲੱਗਿਆ ਫੋਲਟ ਤਾਂ ਅਸੀਂ ਉਹਦੀ ਭਰਪਾਈ ਕਰਨ ਲਈ ਤਿਆਰ ਬੈਠੇ ਹਾਂ, ਕੋਈ ਦਿੱਕਤ ਨਹੀਂ।
ਮਤਲਬ ਜਾਂਚ ਲਈ ਤੁਸੀਂ ਤਿਆਰ ਹੋ ਕਿਸੇ ਕਿਸਮ ਦੀ ਵੀ?
ਯੈਸ ਯੈਸ, ਬਿਲਕੁਲ, ਸਾਰੀ ਸਾਰੀ ਤਰ੍ਹਾਂ ਦੀ ਜਾਂਚ ਲਈ ਅਸੀਂ ਤਿਆਰ ਹਾਂ, ਕੋਈ ਦਿੱਕਤ ਨਹੀਂ।
ਜੀ।
ਡਾਕਟਰ, ਟੈਸਟ ਕਿੱਥੇ ਹੋਏ ਸੀ, ਕਿਹੜੀ ਲੈਬੋਰਟਰੀ ਸੀ, ਕਦੋਂ ਸੀ?
ਟੈਸਟ ਜੀ ਦਿੱਲੀਓਂ ਹੋਏ ਹੈ। ਦਿੱਲੀ ਇੱਕ ਓਂਕੁਐਸਟ ਲੈਬ ਹੈਗੀ ਹੈ, ਉੱਥੋਂ ਉਹ ਟੈਸਟ ਹੋਇਆ, ਜਿਹੜੀ ਕਿ ਬਹੁਤ ਵੱਡੀ ਲੈਬ ਹੈਗੀ ਹੈ। ਉਹ 'ਚ ਰਿਪੋਰਟਾਂ 'ਚ ਆਇਆ ਹੋਇਆ ਕੈਂਸਰ। ਯੂਨੀਪੈਥ ਲੈਬ ਹੈਗੀ ਹੈ, ਜਿੱਥੋਂ ਟੈਸਟ ਹੋਇਆ, ਉਹਦੇ ਵਿੱਚ ਬਲੱਡ ਕੈਂਸਰ ਆਇਆ ਹੋਇਆ। ਅਤੇ ਉਹ ਜਿਹੜੇ ਟੈਸਟ ਚਾਹੀਦੇ ਹੁੰਦੇ ਆ ਇਸ ਬਿਮਾਰੀ ਨੂੰ ਡਾਇਗਨੋਸ ਕਰਨ ਵਾਸਤੇ, ਉਹ ਸਾਰੇ ਟੈਸਟ ਹੋਏ ਹੋਏ ਆ। ਕੋਈ ਇਹੋ ਜਿਹਾ ਟੈਸਟ ਮਿਸ ਨਹੀਂ ਹੋਇਆ ਵੀ ਅਸੀਂ ਬਿਨਾਂ ਟੈਸਟਾਂ ਤੋਂ ਇਲਾਜ ਕਰਤਾ ਜਾਂ ਸਾਡੀਆਂ ਚਾਰ ਰਿਪੋਰਟਾਂ ਚਾਹੀਦੀਆਂ, ਅਸੀਂ ਦੋ ਕੀਤੀਆਂ। ਚਾਰੋਂ ਰਿਪੋਰਟਾਂ ਪੂਰੀਆਂ ਕਰਕੇ ਹੀ ਅਸੀਂ ਇਲਾਜ ਚਾਲੂ ਕੀਤਾ ਇਹਨਾਂ ਦਾ ਅਤੇ ਵਧੀਆ ਇਲਾਜ ਹੋਇਆ ਬੱਚੇ ਦਾ।
ਕਿੰਨੇ ਦਿਨ ਤੁਹਾਡੇ ਕੋਲ ਪੇਸ਼ੈਂਟ ਰਿਹਾ ਕਿ ਠੀਕ ਹੋ ਕੇ ਚਲਾ ਗਿਆ ਸੀ ਫਿਰ ਤੋਂ?
ਸਾਡੇ ਕੋਲ ਜੀ ਪਹਿਲੀ ਵਾਰ ਐਡਮਿਟ ਰਿਹਾ, ਉਦੋਂ ਇਹਨੂੰ ਠੀਕ ਕਰਦੇ ਨੂੰ ਸਾਨੂੰ ਮਹੀਨੇ ਤੋਂ ਵੱਧ ਲੱਗ ਗਿਆ। ਬਹੁਤ ਮਿਹਨਤ ਕਰਨੀ ਪਈ ਸਾਨੂੰ। ਤਾਂ ਇਸ ਚੀਜ਼ ਦਾ ਦੁੱਖ ਹੁੰਦਾ ਵੀ ਅਸੀਂ ਇੰਨੀ ਮਿਹਨਤ ਕੀਤੀ ਬੱਚੇ 'ਤੇ, ਛੋਟੀ ਉਮਰ ਬੱਚਾ ਹੈ ਨਾ ਆਪਣਾ। ਮੇਰਾ ਪੇਸ਼ੈਂਟ, ਮੈਂ ਤਾਂ ਕਈ ਵਾਰ ਅੱਧੀ ਰਾਤੀ ਵੀ ਆ ਕੇ ਇਹਨੂੰ ਅਟੈਂਡ ਕੀਤਾ ਹੈਗਾ ਜਦੋਂ ਲੋੜ ਪਈ ਹੈ, ਅਤੇ ਸਾਡੇ 'ਤੇ ਇਹੀ ਬਲੇਮ ਲੱਗ ਰਿਹਾ। ਮਤਲਬ ਅਸੀਂ ਹੁਣ ਇਹਦੇ ਬਾਰੇ ਕੀ ਕਹੀਏ? ਬੀਇੰਗ ਅ ਡਾਕਟਰ ਇਹ ਬੜਾ ਬੁਰਾ ਲੱਗਦਾ ਜਦੋਂ ਤੁਹਾਡਾ ਪੇਸ਼ੈਂਟ ਬਲੱਡ ਕੈਂਸਰ ਦਾ ਠੀਕ ਹੋਣ ਦੇ ਬਾਅਦ ਤੁਹਾਡੇ 'ਤੇ ਇਹੋ ਜਿਹੇ ਬਲੇਮ ਲਗਾਉਂਦਾ।
ਇਹ ਤੁਹਾਡੇ ਕੋਲ ਠੀਕ ਹੋ ਕੇ ਗਿਆ ਸੀ, ਸਹੀ ਸਲਾਮਤ ਗਿਆ ਤੁਹਾਡੇ ਕੋਲ?
ਹਾਂਜੀ ਹਾਂਜੀ, ਬਿਲਕੁਲ ਠੀਕ ਸੀ, ਠੀਕ ਸੀ।